ਮੋਦੀ ਤੋਂ ਖਹਿੜਾ ਛੁਡਾਓ ਤਾਂ ਲਿਆਓ ਇਹਨੂੰ congress ਨੂੰ।
ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਤੰਗ ਕਰਿਆ ਮੋਦੀ ਨੇ।
ਦੇਸ਼ ਦਾ ਕੌਣ ਹੋਣਾ ਚਾਹੀਦਾ PM?
ਪ੍ਰਧਾਨ ਮੰਤਰੀ congress, ਮੋਦੀ ਆ ਤਾਂ ਆਪਣਾ ਮੋਦੀ ਆ ਜੀ। ਹਾਂਜੀ, congress.
ਕਿਆ ਮੋਦੀ ਸਾਹਿਬ?
ਹਾਂਜੀ ਹਾਂਜੀ, ਠੀਕ ਆ ਜੀ।
ਤੁਸੀਂ congress ਦੀ ਰੈਲੀ ਦੇ ਵਿੱਚ ਆਏ ਹੋ?
congress ਤੇ ਆਏ ਜਾਣ, ਵੋਟ ਰੈਲੀ ਤੇ ਆਏ ਨੇ।
ਆਪਣੇ ਮੋਦੀ ਜੀ ਨੇ, ਉਹਨਾਂ ਨੇ ਦੇਸ਼ ਨੂੰ ਗੁੰਮਰਾਹ ਕਰ ਕਰਕੇ ਨਾ ਬਹੁਤ ਖਾ ਰਹੇ ਨੇ ਉਹ। rahul gandhi ਜੀ, priyanka gandhi ਜੀ ਇੱਕ ਪੜ੍ਹੇ ਲਿਖੇ ਇਨਸਾਨ ਨੇ, ਉਹ ਇਹਨਾਂ ਵਾਂਗੂ ਗੱਪ ਗਪੌੜ ਨਹੀਂ ਛੱਡ ਸਕਦੇ। ਮੋਦੀ ਨੂੰ ਇਸ ਚੀਜ਼ ਬਾਰੇ ਨੇੜੇ ਤੇੜੇ ਦਾ ਵੀ ਪਤਾ ਨਹੀਂ ਹੈ। ਕਹਿੰਦਾ ਮੈਂ ਚਾਹ ਵੇਚੀ ਹੈ, ਉਹਦਾ ਹਜੇ ਤੱਕ ਇਹੀ ਨਹੀਂ ਪਤਾ ਵੀ ਸਾਰੀ ਜ਼ਿੰਦਗੀ 'ਚ ਉਹਨੇ ਕੀਤਾ ਕੀ ਹੈ। ਹਰ ਗੱਲ ਤੇ ਝੂਠ ਬੋਲਦਾ, ਜਿੱਥੇ ਜਾਂਦਾ ਉੱਥੇ ਦਾ ਬਣ ਕੇ ਖੜ ਜਾਂਦਾ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਚੰਦ ਦਿਨ ਬਾਕੀ ਨੇ, ਤਾਂ ਕੇਂਦਰੀ ਲੀਡਰਸ਼ਿਪ ਹਰ ਪਾਰਟੀ ਦੀ punjab ਆ ਰਹੀ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਨਰਿੰਦਰ ਮੋਦੀ ਹੋਣੀ punjab ਆਏ ਤੇ rahul gandhi ਜਿਹੜੇ ਆ ਉਹ ਕੱਲ ਅੰਮ੍ਰਿਤਸਰ ਦੇ ਵਿੱਚ ਰੈਲੀਆਂ ਕਰਦੇ ਦਿਖਾਈ ਦਿੱਤੇ, ਤਾਂ priyanka gandhi ਅੱਜ ਖੰਨੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਖੰਨੇ ਦੇ ਵਿੱਚ ਰੈਲੀ ਜਿਹੜੀ ਹੈ ਉਹ ਰੱਖੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਐਮਪੀ ਡਾਕਟਰ ਅਮਰ ਸਿੰਘ ਦੇ ਹੱਕ ਦੇ ਵਿੱਚ ਨਿਆਂ ਸੰਕਲਪ ਰੈਲੀ ਜਿਹੜੀ ਹੈ ਰੱਖੀ ਗਈ ਹੈ। ਕੁਝ ਹੀ ਸਮੇਂ ਦੇ ਵਿੱਚ ਇੱਥੇ priyanka gandhi ਹੋਣੀ ਪਹੁੰਚਣ ਵਾਲੇ ਨੇ, ਤਾਂ ਇਕੱਠ ਜਿਹੜਾ ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਦਿਖ ਰਿਹਾ ਹੋਊਗਾ। ਤਾਂ ਇੱਥੇ ਲੋਕ ਪਹੁੰਚੇ ਨੇ, ਤਾਂ ਇਹ ਜ਼ਿਆਦਾਤਰ ਉਹ ਲੋਕ ਪਹੁੰਚੇ ਆ ਜਿਹੜੇ ਚਾਹੁੰਦੇ ਨੇ ਕਿ punjab ਦੇ ਵਿੱਚ, ਦੇਸ਼ ਦੇ ਵਿੱਚ ਬਦਲਾਅ ਆਉਣਾ ਚਾਹੀਦਾ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇੱਥੇ ਹੋਰ ਵੀ ਜਿਹੜੀ congress ਦੀ ਲੀਡਰਸ਼ਿਪ ਪਹੁੰਚੀ ਹੋਊਗੀ ਉਹਨਾਂ ਦੇ ਨਾਲ ਵੀ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਮੈਂ ਪ੍ਰਵਿੰਦਰ ਜੀ ਨੂੰ ਕਹੂੰਗਾ ਕਿ ਅੱਗੇ ਹੋ ਕੇ ਇੱਕ ਵਾਰ ਜ਼ਰੂਰ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਜਾਣ। ਤਾਂ ਰੈਲੀ ਤੋਂ ਤੁਹਾਨੂੰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ। ਤਾਂ congress ਵੱਖ-ਵੱਖ ਵਾਅਦੇ ਜਿਹੜੇ ਆ ਉਹ ਕਰ ਰਹੀ ਹੈ। ਕਿਸਾਨਾਂ ਦਾ ਜਿਹੜਾ ਉਹ ਸਥਾਈ ਕਮਿਸ਼ਨ ਬਣਾ ਕੇ ਕਿਸਾਨਾਂ ਦਾ ਮਸਲਾ ਹੱਲ ਕਰਨ ਦੀ, ਕਰਜ਼ੇ ਮਾਫ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈ। ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇਣ ਦੀ ਜਿਹੜੀ ਆ congress ਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ। ਨੌਜਵਾਨਾਂ ਨੂੰ 30 ਲੱਖ ਸਰਕਾਰੀ ਨੌਕਰੀਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਮਨਰੇਗਾ ਦੇ ਵਿੱਚ ਜਿਹੜਾ ਘੱਟੋ ਘੱਟ 400 ਰੁਪਏ ਦਿਹਾੜੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਫਸਲ ਖਰਾਬੇ ਦਾ 30 ਦਿਨਾਂ ਦੇ ਅੰਦਰ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਹੋਰ ਬਹੁਤ ਸਾਰੇ ਜਿਹੜੇ ਵਾਅਦੇ ਨੇ, GST ਨੂੰ ਖਤਮ ਕਰਨ ਦੀ ਗੱਲ ਹੋਵੇ, ਤਾਂ ਅਜਿਹੀਆਂ ਜਿਹੜੀਆਂ ਨੇ ਉਹ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਲੋਕ ਜਿਹੜੇ ਪਹੁੰਚੇ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਲੋਕ ਕੇਂਦਰ ਦੇ ਵਿੱਚ, ਸਰਕਾਰ ਦੇ ਵਿੱਚ ਜਿਹੜਾ ਉਹ ਬਦਲਾਅ ਕਿਉਂ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਹਾਂਜੀ, ਠੀਕ ਆ।
ਤਾਂ ਰੈਲੀ ਦੇ ਵਿੱਚ ਪਹੁੰਚੇ ਹੋ ਅੱਜ congress ਦੀ ਤੁਸੀਂ, ਤੇ ਤੁਹਾਨੂੰ ਕੀ ਲੱਗਦਾ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਕੌਣ ਬਣਨਾ ਚਾਹੀਦਾ?
ਇਹ ਨਾ ਸਾਰੀ ਸਭ ਕੋਈ ਖੋਹ ਲੈਣਾ ਜੇ ਬਣ ਗਿਆ ਤਾਂ ਉਹ ਇਹਦਾ ਸਾਰਾ ਕੋਈ ਗਾ ਕੇ ਰੱਖ ਦੂਗਾ ਮੋਦੀ। ਇਹ ਮੋਦੀ ਨੂੰ ਬਚਾਓ ਜੇ ਬਚਣਾ ਤਾਂ।
ਹਾਂ,
ਇਹ ਤੋਂ ਖਹਿੜਾ ਛਡਾ ਲਓ ਮੋਦੀ ਤੋਂ।
ਮੋਦੀ ਤੋਂ ਕੀ ਖਤਰਾ ਹੈ?
ਮੋਦੀ ਤੋਂ ਖਹਿੜਾ ਛਡਾਓ ਤਾਂ ਲਿਆਓ ਇਹਨੂੰ congress ਨੂੰ, congress ਨੂੰ ਜਿਤਾਓ।
ਹਾਂ, ਕਿੰਨੇ ਸਾਲਾਂ ਤੋਂ congress ਨੂੰ ਵੋਟਾਂ ਪਾ ਰਹੇ ਹੋ?
ਔਰ ਮੈਂ ਤਾਂ ਚਿਰ ਦਾ ਪਾਉਣਾ, 40 ਸਾਲ ਤੋਂ ਘੱਟੋ ਘੱਟ।
40 ਸਾਲ ਤੋਂ।
ਹਾਂ
ਸ਼ੁਰੂ ਤੋਂ congress ਨੂੰ ਹੀ ਵੋਟਾਂ ਪਾਉਣੀ।
ਹਾਂਜੀ, congress ਨੂੰ।
ਤਾਂ ਹੋਰ ਵੀ ਇੱਥੇ ਜਿਹੜੇ ਆ ਸੰਗਤ ਪਹੁੰਚੀ ਆ, ਹੋਰ ਵੀ ਪਿੰਡਾਂ ਤੋਂ ਲੋਕ ਜਿਹੜੇ ਆ ਪਹੁੰਚੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਲੱਗਦਾ congress ਦੀ ਰੈਲੀ ਦੇ ਵਿੱਚ ਆਏ ਹੋ, ਤੁਹਾਨੂੰ ਲੱਗਦਾ ਹੈ ਕਿ ਬਦਲਾਅ ਆਉਣਾ ਚਾਹੀਦਾ ਦੇਸ਼ ਦੇ ਵਿੱਚ?
ਹਾਂਜੀ, ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਤੰਗ ਕਰਿਆ ਮੋਦੀ ਨੇ। ਸਾਡੇ ਤੇ ਭਾਰ ਇੰਨਾ ਧਰਿਆ ਗਿਆ ਤੇਲ ਦਾ ਤੇ ਗੈਸ ਦਾ, ਜਾਣੀ ਅਸੀਂ ਬੁਰਾ ਹਾਲ। ਅਸੀਂ ਤਾਂ ਕਰੀ ਸੀ ਵੀ ਸਾਡੀ ਆਮਦਨ ਇੱਕ ਕਿੱਲੇ ਦੀ ਵੱਧ ਜੂ, ਗੈਸ ਤੇ ਤੇਲ ਸਾਨੂੰ ਘੱਟ ਮਿਲੂਗਾ, ਉਹ ਸਾਨੂੰ ਸਾਡੇ ਕਿੱਲਿਆਂ ਨੂੰ ਵਧਾਤੀ ਭਾਜੀ। ਹੋਰ ਸਭ ਠੀਕ।
ਠੀਕ ਹੈ। ਤਾਂ ਜਿਹੜਾ ਵੱਖ-ਵੱਖ ਨੌਜਵਾਨ ਵੀ ਪਹੁੰਚੇ ਨੇ, ਤੁਹਾਨੂੰ ਵੀ ਲੱਗਦਾ ਵੀ ਦੇਸ਼ ਦੇ ਵਿੱਚ ਬਦਲਾਅ ਆਉਣਾ ਚਾਹੀਦਾ?
ਹਾਂਜੀ, ਬਿਲਕੁਲ ਆਣਾ ਚਾਹੀਦਾ, ਬਿਲਕੁਲ ਆਣਾ ਚਾਹੀਦਾ।
ਕੌਣ ਹੋਣਾ ਚਾਹੀਦਾ ਪ੍ਰਧਾਨ ਮੰਤਰੀ ਦੇਸ਼ ਦਾ, ਕੌਣ ਹੋਣਾ ਚਾਹੀਦਾ ਪੀਐਮ?
ਪ੍ਰਧਾਨ ਮੰਤਰੀ ਕੌਣ ਹੋਣਾ ਚਾਹੀਦਾ? congress, ਮੋਦੀ ਆ ਤਾਂ ਆਪਣਾ ਮੋਦੀ ਆ ਜੀ।
ਮੋਦੀ ਆ।
ਹਾਂਜੀ, congress.
ਠੀਕ ਹੈ, ਮੋਦੀ ਸਾਹਿਬ।
ਹਾਂਜੀ ਹਾਂਜੀ, ਠੀਕ ਆ ਜੀ।
ਤੁਸੀਂ congress ਦੀ ਰੈਲੀ ਦੇ ਵਿੱਚ ਆਏ ਹੋ,
congress ਤੇ ਆਏ ਜਾਣਾ, ਵੋਟ ਰੈਲੀ ਚ ਆਏ ਨੇ। ਹਾਂਜੀ, ਬਿਲਕੁਲ ਜੀ।
ਤਾਂ ਨੌਜਵਾਨ ਪਹੁੰਚੇ ਨੇ, ਹਾਲਾਂਕਿ ਸ਼ਾਇਦ ਵਿਜ਼ਨ ਜਿਹੜਾ ਉਹ ਵੱਖੋ ਵੱਖਰਾ ਜ਼ਰੂਰ ਹੋ ਸਕਦਾ ਕਿ ਨੌਜਵਾਨਾਂ ਦਾ ਵਿਜ਼ਨ ਜਿਹੜਾ ਕੁਝ ਹੋਰ ਹੋਵੇ। ਤਾਂ ਹੋਰ ਵੀ ਜਿਹੜਾ ਗੱਲਬਾਤ ਜੋ ਲੋਕ ਪਹੁੰਚੇ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿਉਂ ਲੱਗਦਾ ਕਿ ਇਹ ਬਦਲਾਅ ਆਉਣਾ ਜ਼ਰੂਰੀ ਹੈ। ਤਾਂ ਇਹ ਕਿਉਂਕਿ ਜ਼ਿਆਦਾਤਰ ਜਿਹੜੇ congress ਦੇ ਵਿੱਚ ਜਿਹੜੇ ਪਹੁੰਚ ਰਹੇ ਆ ਲੀਡਰ, ਜਿਹੜੇ ਲੋਕ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਇੱਥੇ ਵੀ ਜਿਹੜੇ ਆ ਵੀਰ ਬੈਠੇ ਨੇ। ਭਾਜੀ ਸਤਿ ਸ਼੍ਰੀ ਅਕਾਲ, ਤਾਂ ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਹਲਕਾ ਅਮਲੋਹ, ਪਿੰਡ ਮਾਨਗੜ੍ਹ ਤੋਂ।
ਕੀ ਲੱਗਦਾ ਜਿਹੜੇ ਲੋਕ ਇੱਥੇ ਪਹੁੰਚੇ ਆ ਸ਼ਾਇਦ ਉਹ ਚਾਹੁੰਦੇ ਆ ਵੀ ਦੇਸ਼ ਦੇ ਵਿੱਚ ਬਦਲਾਅ ਆਉਣਾ ਚਾਹੀਦਾ, ਕਿਉਂ ਜ਼ਰੂਰੀ ਹੈ?
ਕਿਉਂਕਿ ਜੋ ਆਪਣੇ ਮੋਦੀ ਜੀ ਨੇ, ਉਹਨਾਂ ਨੇ ਦੇਸ਼ ਨੂੰ ਗੁੰਮਰਾਹ ਕਰ ਕਰਕੇ ਨਾ ਬਹੁਤ ਖਾ ਰਹੇ ਨੇ। ਉਹ ਹਰ ਪੱਖੋਂ ਲੋਕਾਂ ਨੂੰ ਝੂਠ ਬੋਲ ਬੋਲ ਕੇ ਬੜਾ ਹਰ ਆਮ ਜਨਤਾ ਨੂੰ ਲੁੱਟ ਕੇ ਖਾ ਰਹੇ ਨੇ। ਇਹ ਵੱਡੇ ਦੋ ਤਿੰਨ ਘਰਾਣੇ ਨੇ ਜਿਨ੍ਹਾਂ ਨੂੰ ਸਾਰਾ ਮਾਇਆ ਉਹਨਾਂ ਕੋਲ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਦੇਸ਼ ਦੇ ਕਿਸਾਨਾਂ ਦੀ ਜੋ ਅੰਨਦਾਤਾ ਹੈ, ਉਹਦੇ ਨਾਲ ਧੋਖਾ ਕਰ ਕਰਕੇ ਜਿਹੜੇ ਉਹਨੇ ਪਹਿਲਾਂ ਮੰਨ ਲਿਆ ਸੀ ਕਿ ਸ਼ਰਤਾਂ ਵੀ ਮੈਂ ਕਾਨੂੰਨ ਵਾਪਸ ਲੈ ਰਿਹਾ, ਉਹ ਵੀ ਉਹਨੇ ਧੋਖਾ ਕਰਕੇ ਮੁੜ ਕੇ ਉਹ ਲਾਗੂ ਨਹੀਂ ਕੀਤੇ ਹੈਗੇ, ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਜਿਹੜੀ ਵੀ ਗੱਲ, ਉਹਨਾਂ ਦਾ ਕੰਮ ਹੈ ਸਿਰਫ ਦੋ ਤਿੰਨ ਘਰਾਣਿਆਂ ਨੂੰ ਰਜਾਣਾ, ਜਿਹੜੇ ਉਹਦੇ ਦੋਸਤ ਮਿੱਤਰ ਨੇ, ਬਾਕੀ ਜਨਤਾ ਨਾਲ ਉਹਨਾਂ ਦਾ ਕੋਈ ਤਾਲੁਕਾਤ ਹੈ ਹੀ ਨਹੀਂਗਾ। ਇਸ ਕਰਕੇ ਜੋ congress party ਹੈ, ਉਹ ਸਮੁੱਚੀ ਭਾਰਤ ਦੀ ਪਾਰਟੀ ਹੈ। ਆਜ਼ਾਦੀ ਵੇਲੇ ਤੋਂ ਲੈ ਕੇ ਇਹ ਲੜਦੇ ਆਏ ਨੇ, ਇਹਨਾਂ ਨੂੰ ਪਤਾ ਦੇਸ਼ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਤੇ ਮੋਦੀ ਨੂੰ ਇਸ ਚੀਜ਼ ਬਾਰੇ ਨੇੜੇ ਤੇੜੇ ਦਾ ਵੀ ਪਤਾ ਨਹੀਂ ਹੈ। ਕਹਿੰਦਾ ਮੈਂ ਚਾਹ ਵੇਚੀ ਹੈ, ਉਹਦਾ ਹਜੇ ਤੱਕ ਇਹੀ ਨਹੀਂ ਪਤਾ ਵੀ ਸਾਰੀ ਜ਼ਿੰਦਗੀ 'ਚ ਉਹਨੇ ਕੀਤਾ ਕੀ ਹੈ। ਹਰ ਗੱਲ ਤੇ ਝੂਠ ਬੋਲਦਾ, ਜਿੱਥੇ ਜਾਂਦਾ ਉੱਥੇ ਦਾ ਬਣ ਕੇ ਖੜ ਜਾਂਦਾ। ਕਦੇ ਕਹਿੰਦਾ ਮੈਂ ਚਾਹ ਪੀਤੀ ਹੈ, ਕਦੇ ਕਹਿੰਦਾ ਮੈਂ ਭਿਕਸ਼ਾ ਮੰਗ ਕੇ ਖਾਧੀ ਹੈ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਕਦੇ ਕਹਿੰਦਾ ਮੈਂ ਅਨਪੜ੍ਹ ਹਾਂ, ਕਦੇ ਕਹਿੰਦਾ ਮੈਂ MA ਕੀਤੀ ਹੋਈ ਹੈ। ਉਹਦਾ ਇਹੀ ਨਹੀਂ ਪਤਾ ਵੀ ਉਹ ਹੈ ਕੀ ਅਸਲ ਵਿੱਚ।
ਜੋ ਪ੍ਰੋਜੈਕਟ ਜਿਹੜਾ ਹੈ, rahul gandhi ਉਹਨਾਂ ਨੂੰ ਪੱਪੂ ਕਹਿ ਕੇ ਸੰਬੋਧਨ ਕਰਦੇ ਆ, ਉਹਨਾਂ ਦੇ ਬਹੁਤ ਸਾਰੇ ਲੀਡਰ rahul gandhi ਉਹਨਾਂ ਨੂੰ ਪੱਪੂ ਕਹਿ ਕੇ ਸੰਬੋਧਨ ਕਰਦੇ ਆ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੁੰਦਾ ਕਿ ਇਹ ਦੇਸ਼ ਦੀ ਅਗਵਾਈ ਨਹੀਂ ਕਰ ਸਕਦੇ।
ਦੇਖੋ, ਗੱਲ ਸੁਣੋ, ਉਹ ਇੱਕ ਵੈਲ ਕੁਆਲੀਫਾਈਡ ਇਨਸਾਨ ਹੈ। rahul gandhi ਜੀ, priyanka gandhi ਜੀ ਇੱਕ ਪੜ੍ਹੇ ਲਿਖੇ ਇਨਸਾਨ ਨੇ। ਉਹ ਇਹਨਾਂ ਵਾਂਗੂ ਗੱਪ ਗਪੌੜ ਨਹੀਂ ਛੱਡ ਸਕਦੇ। ਉਹ ਜਿੰਨਾ ਕੁ ਬੋਲਦੇ ਨੇ ਸੋਚ ਸਮਝ ਕੇ ਬੋਲਦੇ ਨੇ, ਲਿਮਿਟ 'ਚ ਬੋਲਦੇ ਨੇ, ਉਂਝੋਂ ਬਿਨਾਂ ਮਤਲਬ ਨਹੀਂ। ਹੁਣ ਜੇ ਕੋਈ ਬੰਦਾ ਸੋਚ ਸਮਝ ਕੇ ਬੋਲਦਾ, ਘੱਟ ਬੋਲਦਾ, ਉਹਨੂੰ ਪੱਪੂ ਥੋੜ੍ਹਾ ਕਹਿ ਲਾਂਗੇ। ਉਹ ਉਹਦੀ ਅਕਲ ਹੈ, ਉਹ ਉਹਨਾਂ ਦੇ ਕੰਮ ਸੋਚ ਕੇ ਬੋਲਦੇ ਨੇ, ਜਿੰਨੀ ਕੁ ਗੱਲ ਬੋਲਣੀ ਆ ਉਹਨਾਂ ਨੇ ਉਸ ਹਿਸਾਬ ਨਾਲ ਬੋਲਦੇ ਨੇ। ਇਹ ਤੇ ਇਹਨਾਂ ਨੇ ਆਪਣਾ ਇੱਕ ਮੀਮਸ ਬਣਾ ਲਏ, ਇਹਨਾਂ ਨੇ ਉਹਨਾਂ ਨੂੰ ਇੱਕ ਡਾਊਨ ਕਰਨ ਵਾਸਤੇ ਸਾਰਾ।
ਚੋਣ ਮੈਨੀਫੈਸਟੋ ਤੁਹਾਡੇ ਹੱਥ ਦੇ ਵਿੱਚ ਆ, ਇਸ ਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਜਾ ਰਹੇ ਨੇ, ਲੱਗਦਾ ਪੂਰੇ ਹੋ ਜਾਣਗੇ?
ਦੇਖੋ, ਕੁਝ ਵੀ ਹੋਵੇ, ਠੀਕ ਹੈ, ਜੋ ਵਾਅਦੇ ਹੋਣਗੇ ਇਹਨਾਂ ਦੇ ਵਿੱਚੋਂ ਚਾਹੇ ਸਾਰੇ ਨਾ ਵੀ ਹੋਣ, ਪਰ ਬਹੁਤ ਸਾਰੇ ਹੋਣਗੇ, ਡੈਫੀਨੇਟਲੀ ਹੋਣਗੇ, ਠੀਕ ਹੈ ਨਾ। ਅਗਰ ਵਾਅਦਾ ਕੀਤਾ ਜਾਂਦਾ ਤਾਂ 100 ਦੇ 100 ਨੂੰ ਉਹਦੇ ਵਿੱਚੋਂ ਨਹੀਂ ਮਿਲਦਾ ਹੁੰਦਾ, ਪਰ ਜਿਨ੍ਹਾਂ ਨੂੰ ਮਿਲੂਗਾ ਇਹ ਡੈਫੀਨੇਟ ਹੈ congress ਬਹੁਤ ਜ਼ਿਆਦਾ ਬਦਲਾਅ ਲੈ ਕੇ ਆਏਗੀ ਤੇ ਬਹੁਤ ਲੋਕਾਂ ਨੂੰ ਇਸ ਵਾਸਤੇ ਬਦਲਾਅ ਮਿਲੇਗਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੇਪਰ ਫੜਾਏ, ਪਹਿਲਾਂ ਪੇਪਰ ਫੜਾਇਓ।
ਪੇਪਰ ਤੇ ਕੀ ਲੈਣਾ ਤੁਸੀਂ? ਦਿਖਾਓ ਇਹਨਾਂ ਨੂੰ, ਪੇਪਰ ਦਿਓ ਇੱਕ ਵਾਰ।
ਪਹਿਲੀ ਗੱਲ ਤਾਂ ਮੇਰੀ ਇਹ ਆ ਬਈ ਅਮਰ ਸਿੰਘ ਪੜ੍ਹਿਆ ਲਿਖਿਆ ਆਦਮੀ ਆ, ਇਹ ਪੜ੍ਹਿਆ ਲਿਖਿਆ, ਕਿੰਨਾ ਪੜ੍ਹਿਆ ਲਿਖਿਆ?
ਹਾਂ,
ਪਤਾ ਨਹੀਂ ਕੀ ਕਹਿੰਦੇ ਇਹਨੂੰ, ਐਜੂਕੇਸ਼ਨ ਕੀ ਕਹਿੰਦੇ ਆ, ਹੈਂ
IAS officer ਨੇ, IAS ਸਾਬਕਾ ਅਫਸਰ ਨੇ।
IAS। ਇਹ ਅਸੀਂ ਹੋ ਗਏ 65 ਸਾਲ ਦੀ ਉਮਰ ਦੇ ਬੰਦੇ ਦਿਹਾੜੀਦਾਰ, ਇਹ ਲੈਂਦੇ ਆ 58 ਸਾਲ ਦੀ ਉਮਰ ਦੀ ਪੈਨਸ਼ਨ ਲੈਂਦੇ ਆ ਨਾ। ਇਹਨਾਂ ਨੂੰ ਕੌਣ ਨਹੀਂ ਪੁੱਛ ਰਿਹਾ, ਇਹਨਾਂ ਨੂੰ government ਕਿਹੜੀ ਹੈ ਇਹ? ਅਸੀਂ ਇਹ ਨਾ ਦੱਸਣਾ ਚਾਹੁੰਦੇ ਹਾਂ ਬਈ ਮਜ਼ਦੂਰ ਤਾਂ 60 ਸਾਲ 65 ਸਾਲ ਆ ਕੇ ਮਰਦਾ, ਉਹਨੂੰ 58 ਸਾਲ ਦੀ ਉਮਰ ਕਾਹਦੀ ਪੈਨਸ਼ਨ ਲੱਗਦੀ? ਤੁਸੀਂ ਦੋ ਦੋ ਪੈਨਸ਼ਨ ਲੈਂਦੇ ਹੋ, ਚਾਰ ਚਾਰ ਕਾਹਦੇ ਲੈਂਦੇ ਹੋ? ਆਹ ਜਿਹੜੀ ਗਰੰਟੀ ਲੱਖ ਰੁਪਈਆ, ਆਹ ਫਲਾਨਾ ਧਮਕੜਾ, ਕੌਣ ਦਿੰਦਾ ਗਰੰਟੀ ਇਹ? ਮੇਰੇ ਨਾਲ ਲਿਖਤ ਕਰਨੇ ਇਹ, ਕੱਲ੍ਹ ਮੇਰੇ ਨਾਲ ਲਿਖਤ, ਮੈਂ ਸਿਆਸਤ ਛੱਡ ਦੂੰਗਾ ਇਹ।
ਫਿਰ ਤੁਸੀਂ ਕਿਉਂ ਆਏ congress ਦੀ ਰੈਲੀ 'ਚ? ਫਿਰ ਤੁਸੀਂ ਕਿਉਂ ਆਏ ਜੇ ਤੁਹਾਨੂੰ ਇਹ ਚੀਜ਼ਾਂ ਠੀਕ ਨਹੀਂ ਲੱਗਦੀਆਂ?
ਆਏ ਨਹੀਂ, ਅਸੀਂ ਦੱਸਣਾ ਆ ਬਈ ਸਾਡੇ ਨਾਲ ਵਿਤਕਰਾ ਕਿਉਂ ਹੋ ਰਿਹਾ, ਵਿਤਕਰਾ ਕਿਉਂ ਹੋ ਰਿਹਾ, ਕਾਹਦੇ ਹੋ ਰਿਹਾ?
ਕੀ ਹੋ ਰਿਹਾ ਹੈ? ਸਰਕਾਰ, ਕੇਂਦਰ ਦੀ ਜਿਹੜੀ ਸਰਕਾਰ ਆ, ਉਹ ਠੀਕ ਹੈ ਜਾਂ ਗਲਤ ਹੈ?
ਗਲਤ ਆ ਉਹ, ਗਲਤ ਆ, ਗਲਤ ਆ ਉਹ, ਭਗਵੰਤ ਮਾਨ ਦੀ ਗਲਤ ਆ। ਕਿਉਂ ਸਾਡੀ ਵੀ 58 ਸਾਲ ਦੀ ਬੁੜੀਆਂ ਨੂੰ 58 ਸਾਲ ਦੀ ਉਮਰ ਦੇ ਪੈਨਸ਼ਨ ਲਾਉਂਦੇ ਆ, ਇਹ ਲਾਉਂਦੇ ਆ ਨਾ? ਮੰਨਦੇ ਹੋ ਗੱਲ ਇਹ? ਮੰਨਦੇ ਹੋ ਗੱਲ ਇਹ? ਕਿੰਨੇ ਸਾਲ ਦੀ ਉਮਰ ਲਾਉਂਦੇ ਆ, ਤੁਸੀਂ ਦੱਸੋ?
ਮੇਰੀ ਤਾਂ 31 ਸਾਲ ਦੀ ਆ।
ਹੈਂ?
31।
ਬੁੜੀਆਂ ਨੂੰ ਕਿੰਨੇ ਸਾਲ ਦੀ ਪੈਨਸ਼ਨ ਲਾਉਂਦੇ ਆਪਾਂ ਬੁੜੀਆਂ ਨੂੰ?
ਤਾਂ ਬਹੁਤ ਸਾਰੇ ਲੋਕ ਪਹੁੰਚੇ ਨੇ, ਉਹਨਾਂ ਦੀ ਆਪੋ ਆਪਣੀ ਰਾਏ ਆ। ਤਸਵੀਰਾਂ
ਸਾਨੂੰ ਬੁੜੀਆਂ ਨੂੰ 58 ਸਾਲ, ਸਾਨੂੰ ਵੀ 58 ਸਾਲ ਉਮਰ ਲਾਉਣੀ ਚਾਹੀਦੀ ਆ ਪੈਨਸ਼ਨ, ਸਾਡੀ ਹੱਕ ਬਣਦਾ ਸਾਡਾ। ਤੁਸੀਂ ਸਰਕਾਰੀ ਮਹਿਕਮੇ ਕੋਲ ਲਈ ਜਾਂਦੇ ਹੋ, ਹੈਂ? ਲੈਂਦੇ ਨਹੀਂ ਇਹ? ਕਿਉਂ ਨਹੀਂ ਲੈਂਦਾ? ਅਮਰ ਜੋਨੀ ਦਾ ਕੌਣ ਨਹੀਂ ਲੈਂਦਾ? ਦੱਸੇ ਮੈਨੂੰ, ਕਿਉਂ ਨਹੀਂ ਲੈਂਦਾ?
ਠੀਕ ਆ, ਤੁਹਾਡੀ ਗੱਲ ਰੱਖੀ ਗਈ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਆ, congress ਦੀ ਹੋਰ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਸਟੇਜ ਦੇ ਉੱਤੇ ਪਹੁੰਚੀ ਹੋਈ ਹੈ। ਤਾਂ ਲੋਕਾਂ ਦੇ ਕੋਲੋਂ ਉਹਨਾਂ ਦੀ ਰਾਏ ਜਿਹੜੀ ਹੈ, ਵੱਖ-ਵੱਖ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਗਰਮੀ ਜਿਹੜੀ ਹੈ ਉਹ ਬਹੁਤ ਹੈ, ਤਾਂ ਦੁਪਹਿਰ ਦੇ ਵਿੱਚ ਜਿਹੜੇ ਆ ਲੋਕ ਇਸ congress ਦੀ ਰੈਲੀ ਦੇ ਵਿੱਚ ਬੈਠੇ ਹੋਏ ਦਿਖਾਈ ਦੇ ਰਹੇ ਨੇ। ਤਾਂ ਲੋਕਾਂ ਦੀ ਵੱਖੋ ਵੱਖਰੀ ਰਾਏ ਆ। ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਉਹਨਾਂ ਦਾ ਕਹਿਣਾ ਹੈ congress ਦੀ ਰੈਲੀ ਦੇ ਵਿੱਚ ਜੋ ਬੈਠੇ ਨੇ ਉਹਨਾਂ ਨੂੰ ਇੱਥੋਂ ਤੱਕ ਜਿਹੜਾ ਉਹ ਨਹੀਂ ਪਤਾ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜਿਹੜਾ ਕਿਸ ਨੂੰ ਬਣਾਉਣਾ, ਉਹ ਮੋਦੀ ਦੇ ਹੱਕ ਦੇ ਵਿੱਚ ਵੀ ਨੇ। ਤਾਂ ਬਹੁਤ ਸਾਰੇ ਲੋਕ ਜੋ congress ਦੀਆਂ ਇਹ ਗਰੰਟੀਆਂ ਨੇ ਉਸ ਦੇ ਉੱਤੇ ਵੀ ਸਵਾਲ ਜ਼ਰੂਰ ਚੁੱਕਦੇ ਦਿਖਾਈ ਦੇ ਰਹੇ ਨੇ। ਤਾਂ ਬਹੁਤ ਸਾਰੇ ਜਿਹੜੇ ਤਕਰੀਰਾਂ ਨੇ ਉਹ ਕੀਤੀਆਂ ਜਾ ਰਹੀਆਂ ਸਟੇਜ ਤੋਂ, ਤਾਂ ਹੁੰਗਾਰਾ ਦੇ ਤਾਂ ਹੋਰ ਵੀ ਜਿਹੜੇ ਲੋਕ ਤੇ ਨਾਲ ਨਾਲ ਇੱਥੇ ਜਿਹੜੇ ਆ ਉਹ ਲੀਡਰ ਸਾਹਿਬਾਨ ਆ ਪਹੁੰਚਣਗੇ, congress ਦੀ ਲੀਡਰਸ਼ਿਪ ਪਹੁੰਚੂਗੀ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ।